ਕੇਂਦਰ ਸਰਕਾਰ ਨਿੱਜੀ ਵਾਹਨਾਂ ਲਈ FASTag ਆਧਾਰਿਤ ਸਾਲਾਨਾ ਪਾਸ ਜਾਰੀ ਕਰੇਗੀ। ਇਸ ਦੀ ਕੀਮਤ 3000 ਰੁਪਏ ਸਾਲਾਨਾ ਹੋਵੇਗੀ। ਪਾਸ ਦੀ ਮਦਦ ਨਾਲ ਨਿੱਜੀ ਵਾਹਨ ਮਾਲਕ ਇੱਕ ਸਾਲ ਵਿੱਚ ਵੱਧ ਤੋਂ ਵੱਧ 200 ਵਾਰ ਟੋਲ ਤੋਂ ਲੰਘ ਸਕਣਗੇ। ਜੀ ਹਾਂ, ਯਾਤਰਾ ਮੁਸ਼ਕਿਲ ਰਹਿਤ ਹੋਵੇਗੀ ਤੇ ਪੈਸੇ ਦੀ ਬਚਤ ਵੀ ਹੋਵੇਗੀ। ਇਹ 15 ਅਗਸਤ 2025 ਤੋਂ ਸ਼ੁਰੂ ਹੋਵੇਗਾ। ਇਸ ਪਾਸ ਦੀ ਵਰਤੋਂ ਗੈਰ ਵਪਾਰਕ ਵਾਹਨਾਂ ਲਈ ਕੀਤੀ ਜਾ ਸਕਦੀ ਹੈ। ਇਹ ਭਾਰਤ ਬਾਰੇ ਹੈ। ਦੁਨੀਆ ਵਿੱਚ ਬਹੁਤ ਸਾਰੇ ਨੇ ਜੋ ਆਪਣੇ ਖਾਸ ਟੋਲ ਸਿਸਟਮ ਲਈ ਜਾਣੇ ਜਾਂਦੇ ਨੇ, ਪਰ ਇੱਕ ਦੇਸ਼ ਅਜਿਹਾ ਹੈ ਜੋ ਆਪਣੇ ਤੇਜ਼ ਟੋਲ ਸਿਸਟਮ ਲਈ ਜਾਣਿਆ ਜਾਂਦਾ ਹੈ। ਇਸ ਦਾ ਮਤਲਬ ਹੈ ਉੱਥੇ ਨਾ ਤਾਂ ਕਿਸੇ ਨੂੰ ਟੋਲ ਬੂਥ ਤੇ ਕਤਾਰ ਵਿੱਚ ਖੜਾ ਹੋਣਾ ਪੈਂਦਾ ਹੈ ਤੇ ਨਾ ਹੀ ਵਾਹਨ ਦੀ ਗਤੀ ਹੌਲੀ ਕਰਨੀ ਪੈਂਦੀ ਹੈ। ਨਾਰਵੇ ਦੇ ਟੋਲ ਸਿਸਟਮ ਨੂੰ ਦੁਨੀਆ ਦਾ ਸਭ ਤੋਂ ਤੇਜ਼ ਅਤੇ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਆਮ ਤੌਰ ਤੇ ਟੋਲ ਟੈਕਸ ਲਈ ਵਾਹਨ ਦੀ ਗਤੀ ਸੀਮਿਤ ਹੁੰਦੀ ਹੈ। ਇਸ ਵਿੱਚ ਸਮਾਂ ਲੱਗਦਾ ਹੈ। ਕਈ ਵਾਰ ਤਕਨੀਕੀ ਸਮੱਸਿਆਵਾਂ ਕਾਰਨ ਦੇਰੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਪਰ ਨਾਰਵੇ ਵਿੱਚ ਅਜਿਹਾ ਕੁਝ ਨਹੀਂ ਹੁੰਦਾ। ਖਾਸ ਗੱਲ ਇਹ ਹੈ ਕਿ ਇੱਥੇ ਕੋਈ ਟੋਲ ਬੂਥ ਨਹੀਂ ਹੈ, ਕੈਮਰੇ ਇਹ ਕੰਮ ਕਰਦੇ ਨੇ। ਹੁਣ ਸਮਝਦੇ ਹਾਂ ਕਿ ਟੋਲ ਟੈਕਸ ਕਿਵੇਂ ਅਦਾ ਕੀਤਾ ਜਾਂਦਾ ਹੈ। ਇੱਥੇ ਆਟੋਮੈਟਿਕ ਨੰਬਰ ਪਲੇਟ ਪਛਾਣ ਤਕਨਾਲੋਜੀ ਦੀ ਵਰਤੋਂ ਕੀਤੀ ਜਾਂਦੀ ਹੈ। ਵਾਹਨ ਦੀ ਗਤੀ ਕਿੰਨੀ ਵੀ ਤੇਜ਼ ਕਿਉਂ ਨਾ ਹੋਵੇ, ਕੈਮਰਾ ਨੰਬਰ ਪਲੇਟ ਨੂੰ ਟਰੈਕ ਕਰਦਾ ਹੈ ਅਤੇ ਟੈਕਸ ਕੱਟਿਆ ਜਾਂਦਾ ਹੈ। ਵਾਹਨ ਮਾਲਕ ਤੋਂ ਕਿੰਨਾ ਚਾਰਜ ਲਿਆ ਗਿਆ ਸੀ, ਇਸ ਬਾਰੇ ਜਾਣਕਾਰੀ ਉਸਦੇ ਖਾਤੇ ਵਿੱਚ ਭੇਜੀ ਜਾਂਦੀ ਹੈ। ਇਸ ਪੂਰੇ ਸਿਸਟਮ ਨੂੰ ਆਟੋ ਪਾਸ ਦਾ ਨਾਮ ਦਿੱਤਾ ਗਿਆ। ਨਾਰਵੇ ਵਿੱਚ ਇਹ ਸਭ ਤੋਂ ਤੇਜ਼ ਟੋਲ ਪ੍ਰਣਾਲੀ 1991 ਵਿੱਚ ਸ਼ੁਰੂ ਹੋਈ ਸੀ। ਟੋਲ ਪ੍ਰਣਾਲੀ ਨੂੰ ਉੱਚ ਤਕਨੀਕੀ ਤੇ ਤੇਜ਼ ਬਣਾਉਣ ਵਿੱਚ ਨਾਰਵੇ ਨੂੰ ਵਿਸ਼ਵ ਮੋਹਰੀ ਕਿਹਾ ਜਾਂਦਾ ਹੈ। ਇਸ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਤਕਨੀਕੀ ਅਨੁਕੂਲ ਪ੍ਰਣਾਲੀ ਅਤੇ ਵਾਹਨ ਦੀ ਗਤੀ ਨੂੰ ਹੌਲੀ ਕੀਤੇ ਬਿਨਾਂ ਟੋਲ ਟੈਕਸ ਵਿੱਚ ਕਟੌਤੀ ਹੈ। ਨਾਰਵੇ ਵਿੱਚ ਇਸ ਦੀ ਸ਼ੁਰੂਆਤ ਤੋਂ ਬਾਅਦ ਦੂਜੇ ਦੇਸ਼ਾਂ ਨੇ ਵੀ ਇਸ ਪ੍ਰਣਾਲੀ ਨੂੰ ਅਪਣਾਇਆ ਹੈ। ਸਿੰਗਾਪੁਰ ਵਿੱਚ ਵੀ ਇਸੇ ਤਰ੍ਹਾਂ ਦਾ ਟੋਲ ਸਿਸਟਮ ਲਗਾਇਆ ਗਿਆ। ਇੱਥੇ ਵੀ ਕੈਮਰਿਆਂ ਅਤੇ ਸੈਂਸਰਾਂ ਦੁਆਰਾ ਟੈਕਸ ਇਕੱਠਾ ਕਰਨ ਦਾ ਕੰਮ ਜਿਹੜਾ ਕਿ ਕੀਤਾ ਗਿਆ ਸੀ। ਦੱਖਣੀ ਕੋਰੀਆ ਨੇ ਵੀ ਇੱਕ ਤੇਜ਼ ਟੋਲ ਪ੍ਰਣਾਲੀ ਦਾ ਦਾਅਵਾ ਕੀਤਾ ਸੀ, ਪਰ ਇਸਨੇ ਨਾਰਵੇ ਵਾਂਗ ਤੇਜ਼ ਅਤੇ ਜ਼ੀਰੋ ਸਟਾਪ ਟੋਲ ਪ੍ਰਣਾਲੀ ਵਿਕਸਿਤ ਨਹੀਂ ਕੀਤੀ। ਦੂਜੇ ਪਾਸੇ ਜਾਪਾਨ ਦਾ ਟੋਲ ਪ੍ਰਣਾਲੀ ਤਕਨੀਕੀ ਅਨੁਕੂਲ ਹੈ। ਅਮਰੀਕਾ ਵਿੱਚ ਗਤੀ ਸੀਮਾਵਾਂ ਨਿਰਧਾਰਤ ਕੀਤੀਆਂ ਗਈਆਂ ਨੇ। ਸਵਿਟਜ਼ਰਲੈਂਡ ਵਿੱਚ ਸਾਲਾਨਾ ਟੋਲ ਪ੍ਰਣਾਲੀ ਹੈ। ਸਾਲ ਵਿੱਚ ਇੱਕ ਵਾਰ ਚਾਰਜ ਅਦਾ ਕਰਨੇ ਪੈਂਦੇ ਨੇ। ਇਸ ਤੋਂ ਬਾਅਦ ਕਿਤੇ ਵੀ ਰੁਕਣ ਦੀ ਕੋਈ ਸਮੱਸਿਆ ਨਹੀਂ, ਨਾ ਹੀ ਕੋਈ ਟੋਲ ਬੂਥ ਤੇ। ਇਹੀ ਕਾਰਨ ਹੈ ਇੱਥੋਂ ਦਾ ਸਿਸਟਮ ਸਥਾਨਕ ਲੋਕਾਂ ਅਤੇ ਸੈਲਾਨੀਆਂ ਲਈ ਬਿਹਤਰ ਹੈ।
ਹਾਲਾਂਕਿ ਟੈਕਨੋਲੋਜੀ ਦੇ ਮਾਮਲੇ ਵਿੱਚ ਇਸ ਨੂੰ ਬਿਹਤਰ ਨਹੀਂ ਮੰਨਿਆ ਜਾਂਦਾ। ਹੁਣ ਭਾਰਤ ਵਿੱਚ ਵੀ ਸਾਲਾਨਾ ਫੀਸ ਦੀ ਪ੍ਰਣਾਲੀ ਲਾਗੂ ਕੀਤੀ ਜਾਵੇਗੀ। ਕੇਂਦਰੀ ਮੰਤਰੀ ਨਿਤਿਨ ਗਡਕਰੀ ਦਾ ਦਾਅਵਾ ਹੈ ਕਿ ਕੁਝ ਸਮੇਂ ਤੋਂ ਲੋਕਾਂ ਨੂੰ ਟੋਲ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੁਣ ਸਰਕਾਰ ਦੇ ਇਸ ਫੈਸਲੇ ਨਾਲ ਲੋਕਾਂ ਨੂੰ ਜਿਹੜੀ ਕਿ ਰਾਹਤ ਮਿਲੇਗੀ। ਲੋਕਾਂ ਨੂੰ ਸਿਰਫ 3000 ਰੁਪਏ ਵਿੱਚ ਇੱਕ ਸਾਲ ਦਾ ਪਾਸ ਮਿਲੇਗਾ। ਜੇਕਰ ਇਹ ਟੋਲ ਤੇ ਕੀਤਾ ਜਾਂਦਾ ਹੈ ਤਾਂ ਘੱਟੋ ਘੱਟ 10,000 ਰੁਪਏ ਦਾ ਵਾਧਾ ਟੋਲ ਜਿਹੜਾ ਕਿ ਦੇਣਾ ਪੈਂਦਾ ਸੀ, ਪਰ ਹੁਣ ਇਹ ਕੰਮ 3000 ਰੁਪਏ ਵਿੱਚ ਕੀਤਾ ਜਾਵੇਗਾ।